ਕੀ ਨਾਂ ਕੀ ਤੁਹਾਡਾ?
ਆਸ਼ਕ।
ਹਾਂਜੀ।
ਆਸ਼ਕ। ਆਸ਼ਕ।
ਕਿੱਥੋਂ ਦੇ ਰਹਿਣ ਵਾਲੇ ਹੋ?
ਨੀਮੇ ਕਿਆਂ ਦੇ।
ਤੇ ਕੀ ਕਰਾਉਣ ਆਏ ਅੱਜ?
ਅਸੀਂ ਨਿਸ਼ਾਨਦੇਹੀ ਕਰਾਉਣੀ ਪੈਲੀ ਦੀ।
ਹਾਂ ਹਾਂ।
ਹਾਂ, ਰਾਹ ਦੀ।
ਕੋਈ ਅਫਸਰ ਮਿਲਦੇ ਨਹੀਂ ਗੇ?
ਨਾ।
ਕੀ ਕਹਿੰਦੇ ਨੇ?
ਉਹਨਾਂ ਦੇ ਬਦਲੀ ਹੋ ਗਈ, ਫਲਾਨ ਹੋ ਗਿਆ, ਢੀਂਗ ਹੋ ਗਿਆ ਜੀ, ਮਹੀਨਾ ਸਾਨੂੰ ਭੌਂਕਦੇ ਨੂੰ ਹੋ ਗਿਆ ਇੱਥੇ।
ਹੁਣ ਕੀ ਲੱਗਿਆ, ਤਾਲੇ ਲੱਗੇ?
ਹੁਣ ਫਿਰ ਕਿਹੜਾ ਲੱਗਾ, ਅੱਜ ਉਹਨੂੰ ਮਿਲਣੇ ਆ ਵੀ ਕਿਹੜਾ ਲੱਗਾ, ਕਿਹੜਾ ਨਹੀਂ ਲੱਗਾ।
ਕੋਈ ਨਹੀਂ ਮਿਲਦਾ ਆ ਕੇ?
ਨਾ। ਹੋਰ।
ਭਗਵੰਤ ਮਾਨ ਤਾਂ ਕਹਿੰਦਾ ਸਵੇਰੇ 7 ਵਜੇ ਦਫ਼ਤਰ ਬੈਠੇ ਹੁੰਦੇ ਨੇ ਬੰਦੇ।
ਇਹ ਹੁਣ ਇਹਨਾਂ ਨੂੰ ਪਤਾ, ਆਪਾਂ ਨੂੰ ਕੀ ਪਤਾ। ਇਹ ਆਪਾਂ ਤਾਂ ਜਦੋਂ ਮਰਜ਼ੀ ਵਾਲੇ ਅਫਸਰ ਨੇ, ਜਦੋਂ ਮਰਜ਼ੀ ਆਉਣ ਭਾਵੇਂ ਨਾ ਆਉਣ।
ਭਕਾਈ ਕਿੰਨੀ ਕੁ ਹੁੰਦੀ, ਖੱਜਲ ਖਰਾਬੀ?
ਪਕਾਈ ਤਾਂ ਫਿਰ ਬਹਿ ਬੂਹ ਭਾਵੇਂ ਚਾਰ ਸਾਲ ਹੋ ਕੇ ਚਲੇ ਜੀਦਾ, ਫਿਰ ਹੋਰ ਪਕਾਈ ਕੀ? ਅਸੀਂ ਕੀ ਬੋਲਣਾ, ਕੋਈ ਰੌਲਾ ਪਾਉਣਾ, ਆਖਣਾ ਹੀ ਹੈ।
ਕੀ ਨਾਂ ਤੁਹਾਡਾ?
ਅਜਮੇਰ ਸਿੰਘ।
ਅਜਮੇਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਵਰਕ ਸਾਹਿਬ ਸੈਣੀ ਵਾਲੇ ਦਾ ਰਹਿਣ ਵਾਲਾ, ਬਾਰਡਰ ਤੇ।
ਫਿਰੋਜ਼ਪੁਰ?
ਫਿਰੋਜ਼ਪੁਰ ਦੇ ਇਲਾਕੇ 'ਚ।
ਹਾਂ।
ਪੈਲੀ ਮੇਰੀ ਪੋਜੋ ਕਠਾੜ 'ਚ।
ਹਾਂ ਹਾਂ।
ਤੇ ਮੈਨੂੰ 5-4 ਮਹੀਨੇ ਹੋ ਗਏ ਨੇ ਖਰਾਬ ਕੀਤੀ ਜਾਂਦੇ ਨੇ, ਕੋਈ ਨਹੀਂ ਮੇਰੀ ਰਾਸਤਾ ਸੁਣਦਾ। ਇਹ ਕਿੱਥੋਂ ਮੈਂ ਇਹਨਾਂ ਨੂੰ ਰੁਪਈਏ ਦੇਵਾਂ ਕਾਨੂੰਗੋ ਨੂੰ? ਮੇਰੀ ਕੋਈ ਗੱਲਬਾਤ ਨਹੀਂ ਸੁਣ। ਮੈਂ ਰੋਜ਼ ਆਉਣਾ, ਕਿਰਾਇਆ ਪੱਟ ਕੇ ਆਉਣਾ, 35-40 ਰੁਪਈਏ ਇੱਕ ਟਾਈਮ ਦਾ ਲੱਗਦਾ ਹੈ।
ਕਿਹੜੀ ਤਹਿਸੀਲ ਚ ਆਉਂਦੇ ਜੀ?
ਮਮਦੋਟ।
ਹੂੰ ਹੂੰ ਕੋਈ ਅਫਸਰ ਮਿਲਦਾ ਨਹੀਂ?
ਕੋਈ ਅਫਸਰ ਨਹੀਂ ਮਿਲਦਾ ਕੋਈ। ਸਭ ਜਦੋਂ ਆਣੇ ਖਾਲੀ ਆ, 10-11 ਵਜੇ ਕੋਈ ਨਹੀਂ ਆਇਆ, ਤਾਲੇ ਲੱਗੇ ਪਏ ਨੇ।
ਹੂੰ ਹੂੰ
ਗੇੜੇ ਮਾਰਦੇ ਮੁੜ ਜੀਦਾ, ਫੋਨ ਕਰਨੇ, ਫੋਨ ਚੱਕਦੇ ਨਹੀਂ, ਫੋਨ ਬੰਦ ਕੀਤੀ ਬੈਠੇ ਨੇ।
ਹੂੰ ਹੂੰ ਕਿੰਨੇ ਕਿੰਨੇ ਮਹੀਨੇ ਹੋ ਗਏ ਕੁੱਟ
ਮੈਨੂੰ 4-5 ਮਹੀਨੇ ਹੋ ਚੱਲੇ ਨੇ।
ਭਕਾਈ ਕਰਦੇ ਨੂੰ?
ਭਕਾਈ ਕਰਦਿਆਂ ਨੂੰ। ਰੁਪਈਏ ਮੇਰੇ ਤੋਂ ਸਰਕਾਰ ਦੇ ਖਾਤੇ ਨੇ ਜਮ੍ਹਾਂ ਕਰਵਾ ਲਏ ਨੇ, ਫਿਰ ਵੀ ਮੇਰੇ ਦੀ ਕਣਕ ਖੜੀ ਦੇ ਫਸਲ ਤੇ ਜਮ੍ਹਾਂ ਕਰਵਾਏ ਨੇ ਪੈਸੇ।
ਹੋਰ ਕੀ?
ਕਿੱਥੇ ਹੋਣਾ, ਮੈਨੂੰ ਨਹੀਂ ਕਰਕੇ ਦਿੰਦੇ ਪਏ।
ਕੀ ਕਰਾਉਣਾ ਹੈ ਤੁਸੀਂ ਇੱਥੇ?
ਮੈਂ ਕਰਾਉਣੀ ਤਕਸੀਮ ਪੈਲੀ ਆਪਣੇ ਉਹ ਕੀ ਹੈ ਨਾਂ ਦੇ, ਨਿਸ਼ਾਨਦੇਹੀ ਕਰਾਉਣੀ ਹੈ। ਨਿਸ਼ਾਨਦੇਹੀ ਨਹੀਂ ਕਰਕੇ ਦਿੰਦੇ, ਮੌਕਾ ਨਹੀਂ ਵਿਖਾਉਂਦੇ ਨਿਸ਼ਾਨਦੇਹੀ ਦਾ।
ਕੋਈ ਨਹੀਂ ਦਿਖਾਈ ਦਿੰਦਾ?
ਨਾ, ਦਖਲ ਪੈ ਗਿਆ, ਸਾਰਾ ਕੁਝ ਹੋ ਗਿਆ, ਨਿਸ਼ਾਨਦੇਹੀ ਨਹੀਂ ਕਰਾਉਂਦੇ ਪਏ ਮੇਰੀ।
ਹੁਣ ਇੱਥੇ ਆ ਕੇ ਕੀ ਦੇਖਦੇ ਹੋ ਰੋਜ਼?
ਵੇਖਨੇ ਆਣੇ ਆਣੇ ਤਾਲੇ ਲੱਗੇ ਨੇ, ਬੰਦ ਹੁੰਦਾ, ਮੁੜ ਜਾਈਦਾ। ਫੋਨ ਕਰਨੇ, ਫੋਨ ਚੱਕਦੇ ਨਹੀਂ।
ਸਰਕਾਰ ਨੇ ਕਿਹਾ ਇਹ ਦਫ਼ਤਰ ਜਿਹੜੇ 7 ਵਜੇ ਖੁੱਲ੍ਹੇ ਹੋਣਗੇ।
7 ਵਜੇ ਸਾਡੇ ਹੁਣ 10 ਵੱਜ ਗਏ ਨੇ, ਕੋਈ ਅਫਸਰ ਨਹੀਂ ਆਇਆ ਇੱਥੇ।
ਕੀ ਇਹ ਮਾਨ ਦੀਆਂ ਹੁਕਮਾਂ ਦੀਆਂ ਧੱਜੀਆਂ ਉਡਾ ਰਹੇ, ਕੀ ਕਰ?
ਕੁਛ ਨਹੀਂ ਆਉਂਦਾ ਇੱਥੇ। ਅਸੀਂ ਤਾਂ ਖਾਲੀ ਮੁੜ ਜੀਦਾ ਰੋਜ਼, ਪਰ ਕਿਰਾਇਆ ਪੱਟ ਕੇ ਆ ਜੀਦਾ। ਕਹਿ ਦਿੰਦੇ ਆ ਜਾਓ, ਆ ਜਾਣ, ਆਣੇ ਅੱਗੋਂ ਆਪ ਆਉਂਦੇ ਨਹੀਂ।
ਹੂੰ ਹੂੰ
ਸਾਨੂੰ ਮੰਗਾ ਲੈਂਦੇ ਨੇ, ਆ ਜਾਓ, ਆ ਗਏ, ਆਪ ਆਉਂਦੇ ਨਹੀਂ। ਬੜੇ ਦੁਖੀ ਹੋਏ ਪਏ ਆ। ਕਿੱਥੋਂ ਦੇ ਇਹਨਾਂ ਰੁਪਈਏ ਦਿੱਤੀ ਜੀ? ਪੰਡਾਂ ਨਾਲੇ ਤਨਖਾਹਾਂ ਨਾਲ ਨਹੀਂ ਰੱਜਦੇ ਤੇ ਸਾਡੇ ਪੈਸੇ ਨਾਲ ਕਿੱਥੋਂ ਰੱਜ ਲੈਣਗੇ?
ਪੈਸੇ ਦੀ ਮੰਗ ਕੀਤੀ ਜਾਂਦੀ?
ਪੈਸੇ ਹੀ ਮੰਗਦੇ ਨੇ, ਪੈਸੇ ਮੰਗਦੇ ਤੇ ਤਾਂ ਹੀ ਨਹੀਂ ਕਰਦੇ ਵੀ ਅਸੀਂ ਕਿੱਥੋਂ ਦਈਏ, ਗਰੀਬ ਦਿਹਾੜੀਦਾਰ ਬੰਦੇ ਅਸੀਂ।
ਕੀਤੀ ਖੜਾ ਕਾਨੂੰਗੋ।
ਹੈਂ?
ਆ ਜਾਏ ਤਾਂ।
ਕੀ ਨਾਂ ਕੀ ਤੁਹਾਡਾ?
ਆਸ਼ਮ।
ਕਿੱਥੋਂ ਆਏ ਜੇ?
ਰੀਮੇ ਕਿਆ ਤੇ ਜੀ।
ਹੈਂ?
ਰੀਮੇ ਕਿਆ।
ਕੀ ਕਰਾਉਣ ਆਏ ਜੇ?
ਨਿਸ਼ਾਨਦੇਹੀ ਕਰਾਉਣ।
ਤੇ ਕੋਈ ਅਫਸਰ ਹੈ ਨਹੀਂ?
ਕੋਈ ਹੈ ਨਹੀਂ।
ਕੀ ਹੋਇਆ?
ਹੋਣਾ ਕੀ, ਸਾਨੂੰ ਹੁਣ ਕੀ ਪਤਾ ਵੀ ਕੀ ਹੋਇਆ ਕੀ ਨਹੀਂ।
ਸਰਕਾਰ ਤਾਂ ਕਹਿ ਰਹੀ ਸਵੇਰੇ ਅਫਸਰ 7 ਵਜੇ ਦੇ ਬੈਠੇ ਨੇ ਥੱਲੇ।
ਨਾ ਨਾ ਜੀ, ਇੱਥੇ ਕੋਈ ਹੁਣ ਇੰਨੇ ਬੰਦੇ ਤੂੰ ਆਪ ਖੁਦ ਮਾਲਕ ਹੈ ਆਇਆ।
2 ਵਜੇ ਕਹਿੰਦੇ ਛੁੱਟੀ ਹੈ ਤੁਹਾਨੂੰ। ਕੋਈ ਵੀ ਨਹੀਂ ਆਇਆ ਅਜੇ ਤੱਕ? ਤਾਲੇ ਲੱਗੇ ਨੇ।
ਨਹੀਂ, ਕੋਈ ਨਹੀਂ, ਸਾਰੇ ਲੱਗੇ।
ਹੂੰ ਹੂੰ। ਹੁਣ ਕੀ ਮੰਗ ਹੈ ਤੁਹਾਨੂੰ? ਕਿੰਨੀ ਕੁ ਦੇਰ ਭਕਾਈ ਕਰਨੀ ਪੈਂਦੀ ਇੱਥੇ?
ਹੁਣ ਹੈਗਾ ਵੇਖੋ ਕੀ ਮੰਗੇ।
ਨਹੀਂ, ਕਿੰਨੀ ਕੁ ਵਾਰੀ ਤੁਹਾਨੂੰ ਗੇੜੇ ਮਾਰਨੇ ਪੈਂਦੇ?
ਜਿਹੜੇ ਤਾਂ ਹੁਣ ਮਾਰਨੇ ਹੀ ਪੈਂਦੇ ਨੇ ਸਾਨੂੰ, ਭਾਵੇਂ ਮਹੀਨਾ ਪਵਾ ਲੈਣ, ਦੋ ਪਵਾ ਲੈਣ। ਕਣਕ ਸਾਡੀ ਫਲ ਪਏ ਵਿਹਲੀ ਪਈ ਪੈਲੀ, ਲੰਗਰ ਨਹੀਂ ਦਿੰਦੇ।
ਨਿਸ਼ਾਨਦੇਹੀ ਕਰਾਉਣ ਆਏ?
ਨਿਸ਼ਾਨਦੇਹੀ ਕਰਾਉਣ।
ਅਜੇ ਤੱਕ ਨਹੀਂ ਹੋਈ?
ਨਹੀਂ ਹੋਈ।
ਕਿੰਨੀ ਦੇਰ ਹੋ ਗਈ?
ਅੱਜ ਮੈਂ ਨਾ ਚੌਥੇ ਮਹੀਨੇ ਦੀ ਆਪਾਂ ਦਿੱਤੀ ਦਰਖਾਸਤ।
ਕੀ ਹੁਣ ਟਾਲ ਮਟੋਲ, ਕੀ ਗੱਲਬਾਤ ਹੋਈ ਕਿਸੇ ਨਾਲ?
ਹੈਂ? ਕਿਸੇ ਨਾਲ ਨਹੀਂ ਸੁਣਦੇ ਕੋਈ ਨਹੀਂ। ਡੀਸੀ ਸਾਹਿਬ ਲਿਖ ਦਿੱਤਾ ਹੈ, ਐਸਡੀਐਮ ਲਿਖ ਦਿੱਤਾ ਹੈ, ਤਹਿਸੀਲਦਾਰ ਦੇ ਸਾਈਨ ਕਰਾ ਦਿੱਤੇ ਨੇ।
ਮਿਲਦਾ ਹੀ ਨਹੀਂ ਕੋਈ ਇੱਥੇ ਆ ਕੇ?
ਇੱਥੇ ਕਾਨੂੰਗੋ ਹੀ ਨਹੀਂ ਮਿਲਦਾ ਬਸ ਸਾਨੂੰ। ਤਹਿਸੀਲਦਾਰ ਸਾਹਿਬ ਵੀ ਕਰ ਦਿੱਤੇ ਸਾਈਨ ਵੀ ਕਰਕੇ ਆਓ। ਉਦੋਂ ਕਣਕ ਖੜੀ ਸੀ, ਕਣਕ ਸਾਡੀ ਰੋਕੀ ਸੀ ਵਾਹਨ ਦੇ ਵਿੱਚੋਂ ਟਰੈਕਟਰ ਨਾਲ ਮੋੜਿਆ ਜਾ ਵੀ ਪਿੱਛੇ ਮੁੜ ਜੋ, ਸਾਡੀ ਪੈਲੀ ਵਿਚਾਲੇ ਪਈ,
ਹੂੰ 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 ਹੂੰ।
ਉਵੇਂ ਅੱਪੜੀ।
ਠੀਕ।
ਹੁਣ ਕਣਕ ਪੁਲਿਸ ਨੇ ਵਢਾ ਦਿੱਤੀ ਏ, ਇੰਸਪੈਕਟਰ ਨੇ, ਤੇ ਹੁਣ ਪੈਲੀ ਵਿਹਲੀ ਉਵੇਂ ਅੱਪੜ ਪਈ।
ਹੂੰ ਹੂੰ।
ਹੁਣ ਅਗਰ ਝੋਨਾ ਨਹੀਂ ਲਾਵਣ ਦਿੰਦੇ ਸਾਨੂੰ ਤੇ ਉਹਨਾਂ ਆਪਦਾ ਲਾ ਲਿਆ ਮਨੇ।
ਹੁਣ ਇੱਥੇ ਦਫ਼ਤਰ ਆਉਂਦੇ ਤੇ ਕੀ ਪਕਾਈ ਜਾਂਦੀ?
ਪਕਾਈ ਜੀ, ਇੱਥੇ ਮਿਲਦੇ ਹੀ ਕੋਈ ਨਹੀਂ ਤੇ ਗੱਲ ਕੀ ਕਰੀਏ ਕਿ ਤਾਲੇ ਲੱਗੇ ਨੇ।
ਕੀ ਹੁਣ ਦੇਖਿਆ ਤਾਲੇ ਲੱਗੇ, ਕੀ ਕਰ? ਕਿੰਨੇ ਵੱਜ ਗਏ ਨੇ, ਅਜੇ ਤੱਕ ਕੋਈ ਅਫਸਰ ਆਇਆ ਨਹੀਂ?
ਹੁਣ ਸਾਡੇ ਕੋਲ ਤਾਂ ਘੜੀ ਕੋਈ ਨਹੀਂ ਤੁਹਾਡੀ ਕੋਲ।
ਨਹੀਂ ਨਹੀਂ,
10 ਤੋਂ ਅੱਜ ਕੱਲ੍ਹ ਤਾਜ਼ਾ।
ਹਾਂਜੀ, ਹੋ ਗਿਆ ਜੀ, ਹੋ ਗਿਆ ਹੋਣਾ ਜੀ।
10 ਦਾ ਟਾਈਮ ਹੋ ਗਿਆ ਨਾ, 9-10 ਦਾ। ਕੀ ਸਾਰਾ ਦਿਨ ਬਹਿ ਕੇ ਚਲੇ ਜਾਂਦੇ, ਕੀ ਗੱਲ?
ਚਲੇ ਜਾਂਦੇ ਹਾਂ ਜੀ, ਚਲੇ ਜਾਂਦੇ।
ਬਹਿ ਕੇ ਚਲੇ ਜਾਂਦੇ ਜੇ?
ਬਹਿ ਕੇ ਵੀ ਕਦੀ ਆਇਆ ਆਇਆ ਹੀ ਕੋਈ ਨਹੀਂ ਜੀ, ਚਲੇ ਹੀ ਜਾਈਦਾ ਜੀ।
ਠੀਕ।